ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪੰਜਵਾਂ। ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ ਰੰਗ ਕੁਸੁੰਬੈ ਭੁੱਲੀ। ਤਉ ਸੱਜਣ ਕੀ ਮੈਂ ਮਨ ਪਾਉਂਦੀ, ਤਉ ਸੱਜਣ ਕੀ ਮੈਂ ਕੀਮ ਨ ਪਾਉਂਦੀ, ਹਉ ਤੁਧ ਬਿਨ ਅੱਡ ਨ ਲਹਿੰਦੀ। ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ ਰੰਗ ਕੁਸੁੰਬੈ ਭੁੱਲੀ। ਤਉ ਸੱਜਣ ਕੀ ਮੈਂ ਕੀਮ ਨ ਪਾਉਂਦੀ, ਹਉ ਤੁਧ ਬਿਨ ਅੱਡ ਨਾ ਲਹਿੰਦੀ। ਮਹੱਲਾ ਪੰਜਵਾਂ। ਸਸੁਰ ਵਰਾਇਨ ਨਾਨਕ ਜੀਉ, ਸਸੁਰਾ ਵਾਦੀ ਜੇਠੋ ਪਉ ਪਉ ਲੂਹੈ। ਹੱਬੇ ਪਸ ਪੁਣੇ ਦੇਵ ਤਨ ਜਾ, ਨਾ ਮੈਂ ਸੱਜਣ ਤੂੰ ਹੈ। ਪੌੜੀ। ਜਿਸ ਤੂੰ ਵੁਠਾ ਚਿਤ ਤਿਸ ਦਰਦ ਨਿਵਾਰਣੋ। ਜਿਸ ਤੂੰ ਵੁਠਾ ਚਿਤ ਤਿਸ ਕਦੇ ਨਾ ਹਾਰਣੋ। ਜਿਸ ਮਿਲਿਆ ਪੂਰਾ ਗੁਰੂ ਸੋ ਸਰ ਪਰ ਤਾਰਨੋ। ਜਿਸ ਨੂੰ ਲਾਏ ਸੱਚ ਤਿਸ ਸੱਚ ਸੰਭਾਲਣੋ। ਜਿਸ ਆਇਆ ਹੱਥ ਨਿਧਾਨ ਸੋ ਰਹਿਆ ਭਾਲਣੋ।
ਜਿਸ ਨੂੰ ਇੱਕੋ ਰੰਗ ਭਗਤ ਸੋ ਜਾਣਨ। ਉਹ ਸਭਨਾ ਕੀ ਰੇਣ ਬਿਰਹੀ ਚਾਰਣ। ਸਭ ਤੇਰੇ ਚੋਜ ਵਿਡਾਣ, ਸਭ ਤੇਰਾ ਕਾਰਣ। ਉਹ ਸਭਨਾ ਕੀ ਰੇਣ ਬਿਰਹੀ ਚਾਰਣ। ਸਭ ਤੇਰੇ ਚੋਜ ਵਿਡਾਣ, ਸਭ ਤੇਰਾ ਕਾਰਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ।